ਪਰਮ ਸਤਕਾਰਯੋਗ ਗਿਆਨੀ ਰਗਬੀਰ ਸਿੰਘ ਜੀ ਪਤਾ ਨਹੀਂ ਜਥੇਦਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 3 ਅਗਸਤ 2024 ਨੂੰ ਪੰਜ ਸਿੰਘ ਸਹਿਬਾਨ ਦੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਇਕੱਤਰਤਾ ਵਿੱਚ ਪਾਸ ਕੀਤੇ ਗਏ ਹੁਕਮਨਾਮੇ ਦੀ ਕਾਪੀ ਅੱਜ 31 ਅਗਸਤ 2024 ਨੂੰ ਮੇਰੇ ਪਾਸ ਪਹੁੰਚੀ ਹੈ ਦਾਸ ਪੰਜ ਸਿੰਘ ਸਹਿਬਾਨ ਵੱਲੋਂ ਪਾਸ ਕੀਤੇ ਹੁਕਮਨਾਮੇ ਨੂੰ ਗੁਰੂ ਦਾ ਨਮਾਣਾ ਸਿੱਖ ਹੋਣ ਦੇ ਨਾਤੇ ਗੁਰੂਪੰਥ ਦੇ ਚਰਨਾਂ ਵਿੱਚ ਸੀਸ ਨਵਾ ਕੇ ਪ੍ਰਵਾਨ ਕਰਦਾ। ਦਾਸ ਅੱਜ ਹੀ 31 ਅਗਸਤ 2024 ਨੂੰ ਨਿੱਜੀ ਤੌਰ ਤੇ ਪੇਸ਼ ਹੋ ਕੇ ਹੁਕਮਨਾਮੇ ਅਨਸਾਰ ਗੁਰੂਪੰਥ ਪਾਸੋਂ ਦੋਵੇਂ ਹੱਥ ਜੋੜ ਕੇ ਨਿਮਰਤਾ ਅਤੇ ਹਲੇਮੀ ਨਾਲ ਖਿਮਾ ਜਾਂਚਨਾ ਕਰਦਾ ਹੈ। ਦਾਸ ਦੀ ਜੋਧੜੀ ਨੂੰ ਪਰਵਾਨ ਕਰੋ ਜੀ ਦਿੱਕਤੀ ਤੌਰ ਦੇ ਉੱਤੇ ਸਰਦਾਰ ਸ਼ਬੀਰ ਸਿੰਘ ਬਾਦਲ ਸਾਹਿਬ ਨੇ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਦੇ ਇਸ ਕਤਰੇਤ ਦੇ ਵਿੱਚ ਜਿਹੜਾ ਉਹਨਾਂ ਦਾ ਸਟਾਫ ਹੈ ਕਿਉਂਕਿ ਸਿੰਘ ਸਾਹਿਬ ਕਿਸੇ ਰਿਹੇ ਹੋਵੇ ਕਰਕੇ ਇੱਥੇ ਨਹੀਂ ਸੀ ਉਹਨਾਂ ਨੇ ਦਿੱਕਤੀ ਤੌਰ ਤੇ ਦੇਖ ਕੇ ਬੇਨਤੀ ਕੀਤੀ ਹੈ ਕਿ ਮੈਂ ਤੁਰੰਤ ਜੋ ਹੁਕਮ ਅਗਲਾ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਦਾ ਹੋਏਗਾ ਉਹਦੇ ਤੇ ਜਿਹੜਾ ਪਹਿਰਾ ਦੇਣ ਵਾਸਤੇ ਜਿਹੜਾ ਆਪਣੇ ਆਪ ਨੂੰ ਪੇਸ਼ ਕਰਦਾ ਤੇ ਕਿਰਪਾ ਕਰਕੇ ਛੇਤੀ ਤੋਂ ਛੇਤੀ ਜਿਹੜੀ ਹੈ ਪੰਨ ਸਿੰਘ ਸਹਿਬਾਨ ਦੀ ਮੀਟਿੰਗ ਕਰਵਾਈ ਜਾਵੇ ਤੇ ਮੈਨੂੰ ਜਿਹੜਾ ਗਖੇਮਾ ਜਾਂਚਨਾ ਦਾ ਮੌਕਾ ਦਿੱਤਾ ਜਾਵੇ ਜੀ ਮਾ ਜੀ ਕਿੰਨੇ ਜਣੇ ਆਏ ਸੀ ਕੌਣ ਕੌਣ ਆਇਆ ਸੀ ਜਿਹੜੇ ਮੰਤਰੀ ਆਏ ਸਰ ਇੱਕ ਮੈਂ ਖੁਦ ਆਪ ਬਤੌਰ ਸਾਬਕਾ ਮੰਤਰੀ ਆਪ ਆਪਣਾ ਸਪਸ਼ਟੀਕਰਨ ਲੈ ਕੇ ਸਰਦਾਰ ਗੁਜਾਰ ਸਿੰਘ ਜੀ ਰਾਣੀਕੇ ਸਾਹਿਬ ਦੀ ਕੈਬਨਿਟ ਦੇ ਸਾਥੀ ਸੀ ਸਰਦਾਰ ਸ਼ਰਨਜੀਤ ਸਿੰਘ ਜੀ ਢੱਲੋ ਸਾਹਿਬ ਵੀ ਸਰਦਾਰ ਮਹੇਸ਼ਿੰਦਰ ਸਿੰਘ ਜੀ ਘਰੇਵਾਲ ਉਸ ਵੇਲੇ ਐਡਵਾਈਜ਼ਡ ਟੂ ਸੀਐਮਸੀ ਦੇ ਕੈਬਨਟ ਟ੍ਰੈਂਕ ਦੇ ਵਿੱਚ 2012 ਤੋਂ 17 ਉਹਨਾਂ ਨੇ ਵੀ ਅਸੀਂ ਸਾਰਿਆਂ ਨੇ ਵੀ ਆਪਣੇ ਜਿਹੜੇ ਨਿਖਤੀ ਸਪਸ਼ਟੀਕਰਨ ਨੇ ਉਹ ਅੱਜ ਅਸੀਂ ਜਿਹੜੇ ਆ ਸ੍ਰੀ ਕਲਤਕ ਸਾਬ ਦੇ ਉੱਤੇ ਨਿੱਜੀ ਤੌਰ ਤੇ ਹਾਜ਼ਰ ਹੋ ਕੇ ਸਾਰਿਆਂ ਨੇ ਦੇ ਦਿੱਤੇ ਆ ਮੈਂ ਆਪਣਾ ਵੀ ਜਿਹੜਾ ਸਪਸ਼ਟੀਕਰਨ ਉਹਦਾ ਜਿਹੜਾ ਮੇਨ ਹਿੱਸਾ ਜਿਹੜਾ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦੇਣਾ ਤੁਹਾਨੂੰ ਮੈਂ ਉਹਨੇ ਆਪਣੇ ਮੀਡੀਆ ਦੇ ਵਿੱਚ ਵੀ ਸ਼ੇਅਰ ਕਰ ਦਾਂਗੇ। ਸ਼੍ਰੀ ਹਕਾਲਤਖ ਸਾਹਿਬ ਦੇ 30 ਅਗਸਤ 2024 ਦੇ ਹੁਕਮਾਂ ਮੁਤਾਬਕ ਸ੍ਰੀਮਰ ਬੇਨਤੀ ਹੈ ਕਿ ਦਾਸ ਪੰਜਾਬ ਸਰਕਾਰ ਵਿੱਚ 2007 ਤੋਂ 2012 ਤੱਕ ਮੁੱਖ ਮੰਤਰੀ ਦਾ ਸਲਾਹਕਾਰ (ਬ੍ਰੈਕਟ ਵਿੱਚ ਕੈਬਨਿਟ ਮੰਤਰੀ ਦਰਜਾ) ਅਤੇ ਜੂਨ 2014 ਤੋਂ 2017 ਤੱਕ ਸਿੱਖਿਆ ਮੰਤਰੀ ਪੰਜਾਬ ਰਿਹਾ ਹੈ। ਇਸ ਤੋਂ ਇਲਾਵਾ ਦਾਸ 2007 ਤੋਂ 17 ਤੱਕ ਸ਼੍ਰੋਮਣੀ ਅਕਾਲੀ ਦਲ ਵਿੱਚ ਸਖਤਰ ਸਮੇਤ ਮਹੱਤਵਪੂਰਨ ਅਹੁਦਿਆਂ ਉੱਪਰ ਸੇਵਾ ਕਰਦਾ ਰਿਹਾ ਹੈ ਅਤੇ ਹੁਣ ਤੱਕ ਵੀ ਕਰ ਰਿਹਾ ਹੈ। ਬਾਜੂ ਸਿੰਘ ਸਿੰਘ ਸਾਹਿਬ ਜੀ ਉਹ ਜਿੱਤੋਂ ਤੱਕ ਸਾਡੇ ਖਿਲਾਫ ਲਿਖਤੀ ਸ਼ਿਕਾਇਤ ਦਾ ਸਬੰਧ ਹੈ ਉਸ ਸੰਬੰਧੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ 24 ਜੁਲਾਈ 2024 ਨੂੰ ਪੱਤਰ ਨੰਬਰ 236 ਸ਼੍ਰੋਮਣੀ ਅਕਾਲੀ ਦਲ ਅਬਲਿਕ 2024 ਰਹੀਂ ਜਾਤੀ ਤੌਰ ਤੇ ਪੇਸ਼ ਹੋ ਕੇ ਲਿਖਤੀ ਸਪਸ਼ਟੀਕਰਨ ਦਿੱਤਾ ਜਾ ਚੁੱਕਾ ਹੈ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਦਿੱਤੇ ਗਏ ਸਪਸ਼ਟੀਕਰਨ ਨਾਲ ਪੂਰੀ ਤਰ੍ਹਾਂ ਨਾਲ ਸਹਿਮਤ ਹਾਂ ਸਰਕਾਰ ਅਤੇ ਪਾਰਟੀ ਵਿੱਚ ਫੈਸਲੇ ਸਾਂਝੇ ਤੌਰ ਤੇ ਲਏ ਜਾਂਦੇ ਹਨ ਫੈਸਲਿਆਂ ਦੀ ਜ਼ਿੰਮੇਵਾਰੀ ਸਭ ਦੀ ਬਰਾਬਰ ਦੀ ਹੁੰਦੀ ਹੈ ਇਸ ਲਈ ਦਾਸ ਨਮਰਤਾ ਅਤੇ ਹਲੇਮੀ ਨਾਲ ਸਰਕਾਰ ਜਾਂ ਪਾਰਟੀ ਤੋਂ ਚੇਤ ਅਚੇਤ ਵਿੱਚ ਹੋਈ ਹਰ ਪੁਲਚੁੱਕ ਗਲਤੀ ਲਈ ਬਿਨਾ ਕਿਸੇ ਸਵਾਲ ਜਵਾਬ ਦੇ ਹੱਥ ਜੋੜ ਕੇ ਖਿਮਾ ਜਾਂਚਨਾ ਕਰਦਾ ਹੋਇਆ ਜੋਦੜੀ ਕਰਦਾ ਹੈ ਕਿ ਇਸ ਨੂੰ ਪ੍ਰਵਾਨ ਕਰਨ ਦੀ ਕਿਰਪਾਲਤਾ ਕੀਤੀ ਜਾਵੇ ਦਾਸ ਆਪ ਜੀ ਨੂੰ ਵਿਸ਼ਵਾਸ ਹੁੰਦਾ ਹੈ ਕਿ ਸ਼੍ਰੀ ਕਾਰਟਿਕ ਸਾਹਿਬ ਵੱਲੋਂ ਗੁਰਮਤ ਅਨਸਾਰ ਜਾਰੀ ਹਰ ਹੁਕਮ ਨੂੰ ਦਾਸ ਨਿਮਾਣੇ ਸੇਵਕ ਦੇ ਤੌਰ ਤੇ ਪ੍ਰਵਾਨ ਕਰੇਗਾ ਮੇਰੀ ਅਰਦਾਸ ਹੈ ਕਿ ਕਾੜਪੁਰ ਪੰਥ ਦੇ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਇਹ ਮੇਰਾ ਜਿਹੜਾ ਆਪਣਾ ਬਤੌਰ ਮਨਿਸਟਰ ਬੰਦਾ ਸੀ ਉਹ ਵੀ ਮੈਂ ਦਿੱਤਾ ਇਸੇ ਤਰ੍ਹਾਂ ਹੀ ਬਾਕੀ ਮੰਤਰੀ ਸਹਿਬਾਨ ਕੁਝ ਨੇ ਅਜ ਦੇ ਦਿੱਤਾ ਤੇ ਸਾਰੀ ਪਾਰਟੀ ਨੂੰ ਜਿਹੜੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਨੇ ਸਰਦਾਰ ਬਰਿੰਦਰ ਸਿੰਘ ਭੁੰਦਰ ਸਾਹਿਬ ਉਹਨਾਂ ਨੇ ਹਦਾਇਤ ਵੀ ਕੀਤੀ ਹੈ ਕਿ ਜਿਹੜੀ ਹੈ ਜ਼ਰੂਰੀ ਹੈ ਕਾਲਪਤਿਕ ਸਾਹਿਬ ਦਾ ਹੁਕਮ ਹੈ ਸਾਰੇ ਆਪੋ ਆਪਣਾ ਸਪਸ਼ਟੀਕਰਨ ਜਿਹੜੇ ਵੀ ਉਸ ਵळे ਮੰਤਰੀ ਜਾਂ ਮੰਤਰੀ ਪਦ ਤੇ ਰਹੇ ਆ ਉਹ ਆਪੋ ਆਪਣਾ ਜਿਹੜਾ ਦੇ ਜਿਹੜੇ ਪਾਰਟੀਆਂ ਬਦਲ ਗਏ ਨੇ ਮੈਂ ਚਾਹੇ ਉਹ ਆਮ ਆਦਮੀ ਪਾਰਟੀ ਚਲੇ ਗਏ ਚਾਹੇ ਉਹ ਭਾਜਪਾ ਦੇ ਵਿੱਚ ਚਲੇ ਗਏ ਆ ਕਿ ਉਹ ਵੀ ਆਪਣਾ ਸਪਸ਼ਟੀਕਰਨ ਦੇਣਗੇ ਇਹ ਜਿਹੜੇ ਮੰਤਰੀ ਸਹਿਬਾਨ ਨੇ ਇਹ 2007 ਤੋਂ 12 ਵਾਲੇ ਨੇ ਜਾਂ 2007 ਤੋਂ 17 ਤੱਕ ਉਹ ਸਾਰੇ ਨੂੰ ਕੀਤਾ ਜਾਣਾ ਪਈ ਪਾਰਟੀ ਬਦਲ ਨਾਲ ਜਿਹੜਾ ਹੈਗਾ ਇਹ ਮਸਲਾ ਕੌਮ ਦਾ ਬਸਰਾਉਂਦਾ ਸਿੱਖ ਕੌਮ ਦਾ ਬਸਰਾਉਂਦਾ ਇਸ ਕਰਕੇ ਭਾਵੇਂ ਕੋਈ ਕਿਸੇ ਪਾਰਟੀ ਚ ਚਲਾ ਗਿਆ ਅਕਾਲ ਤਖਤ ਦਾ ਹੁਕਮ ਜਿਹੜਾ ਉਹ ਹਰ ਸਿੱਖ ਦੇ ਉੱਤੇ ਲਾਗੂ ਹੁੰਦਾ ਔਰ ਜਿਹੜਾ ਹੁਕਮ ਆ ਸੀ 2007 ਤੋਂ ਲੈ ਕੇ 12 ਤੱਕ ਤੇ 12 ਤੋਂ ਲੈ ਕੇ 17 ਤੱਕ 10 ਸਾਲ ਦੇ ਜਿਹੜੇ ਪੀਰੀਅਡ ਦੇ ਕੈਬਨਿਟ ਮੰਤਰੀ ਜਾਂ ਮੰਡੀ ਇਸ ਦਾ ਕੈਬਨਿਟ ਚੁਣਦੇ ਤੇ ਨਹੀਂ ਆ ਇਸ ਕਰਕੇ ਜਿਹੜੇ ਸਿੱਖ ਪਰਿਵਾਰਾਂ ਦੇ ਵਿੱਚੋਂ ਨੇ ਉਹਨਾਂ ਦਾ ਸੀ ਇਸ ਕਰਕੇ ਅਸੀਂ ਨਮਰਤਾ ਦੇ ਨਾਲ ਅੱਜ ਆਪਣਾ ਸਪਸ਼ਟੀਕਰਨ ਦੇ ਦਿੱਤਾ ਸਿੰਘ ਸਾਹਿਬ ਨੂੰ ਹੁਣ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਉਹ ਪੰਚ ਸਿੰਘ ਸਾਹਿਬ ਨਾਲ ਦੀ ਮੀਟਿੰਗ ਬੁਲਾ ਕੇ ਜੋ ਵੀ ਹੁਕਮ ਸ਼੍ਰੀ ਕਾਲਕਟਖ ਸਾਹਿਬ ਦਾ ਹੋਏਗਾ ਉਹਨੂੰ ਅਸੀਂ ਪ੍ਰਵਾਨ ਕਰੀਏ। ਇਸ ਪੱਸ਼ਟੀਕਰਨ ਸਿੰਘ ਸਾਹਿਬ ਨੂੰ ਦਿੱਤੇ ਜਾ ਸਟਾਫ ਨੂੰ ਅੱਜ ਕੀ ਅਗਲੀ ਨਹੀਂ ਸਿੰਘ ਸਾਹਿਬ ਇਸ ਵੇਲੇ ਅੱਜ ਇੱਥੇ ਮੌਜੂਦ ਨਹੀਂ ਸਿਗੇ। ਇਸ ਕਰਕੇ ਉਹਨਾਂ ਦੇ ਜਿਹੜਾ ਸਕਤਰੇ ਦੇ ਵਿੱਚ ਸਟਾਫ ਨੂੰ ਅਸੀਂ ਜਿਹੜਾ ਹੈਗਾ ਉਹ ਹੈਡਵਰ ਕਰਦੇ। ਇਸ ਪੱਸ਼ਟੀਕਰਨ ਤੋਂ ਬਾਅਦ ਵੀ ਪ੍ਰਕਿਰਿਆ ਚੱਲਣੀ ਬਣੀ ਹੈ ਜੀ। ਸਿੰਧਕੋ ਅਸੀਂ ਤੇ ਬੇਨਤੀ ਕਰਦੇ ਹਾਂ ਕਿ ਛੇਤੀ ਕਿਉਂਕਿ ਦੇਖੋ ਪ੍ਰਧਾਨ ਸਾਹਿਬ ਦੇ ਮਨ ਦੇ ਉੱਤੇ ਵੀ ਇਸ ਗੱਲ ਦਾ ਬੜਾ ਵੱਡਾ ਬੋਝ ਆ ਕਿ ਮੈਨੂੰ ਤਖਤ ਵੱਲੋਂ ਤਨਖਾਹਿਆ ਡਿਕਲੇਅਰ ਕੀਤਾ ਗਿਆ ਤੇ ਅੱਜ ਹੀ ਹਾਜ਼ਰ ਹੋ ਗਈ। ਮੈਂ ਤਾਂ ਜਦੋਂ ਤੁਸੀਂ ਸਿੰਘ ਸਾਹਿਬ ਦੀ ਛੇਤੀ ਮੀਟਿੰਗ ਬੁਲਾਓ ਫਿਰ ਮੈਂ ਤਾਂ ਹਾਜ਼ਰ ਹੋ ਕੇ ਜੋ ਵੀ ਤੁਸੀਂ ਹੁਕਮ ਕਰੋਗੇ ਉਹਨੂੰ ਪ੍ਰਵਾਨ ਕਰਨ ਨੂੰ ਤਿਆਰ ਕਿਉਂਕਿ ਜਿਹੜਾ ਗੁਰੂ ਦਾ ਸਿੱਖ ਹੈ ਉਹਦੇ ਵਾਸਤੇ ਅਕਾਲ ਤਖਤ ਦਾ ਜਦੋਂ ਹੁਕਮ ਆ ਜਵੇ ਬਾਕੀ ਸਾਰੀਆਂ ਚੀਜ਼ਾਂ ਪਾਸੇ ਰਹਿ ਜਾਂਦੀ। ਇਸ ਕਰਕੇ ਅੱਜ ਹੀ ਕਾਪੀ ਉਹਨਾਂ ਕੋਲੇ ਪਹੁੰਚੀ ਸੀ WhatsApp ਤੇ। ਤੇ ਨਾਲ ਦੀ ਨਾਲ ਹੀ ਉਹ ਚੱਲ ਕੇ اچانک ਹੀ ਬਿਨਾਂ ਕਿਸੇ ਪ੍ਰੋਗਰਾਮ ਦੇ ਉਹ ਹਾਜ਼ਰ ਹੋ ਗਏ ਆਪਣਾ ਲਿਖਤੀ ਰੂਪ ਦੇ ਵਿੱਚ ਦੇ ਕੇ ਗਏ ਆ ਹੁਣ ਸਿੰਘ ਸਾਹਿਬ ਜਿਵੇਂ ਹੁਕਮ ਕਰਨਗੇ ਮੀਟਿੰਗ ਪੰਜ ਸਿੰਘ ਸਰਬੰਦੀ ਬੁਲਾਉਣਗੇ ਜਿਹੜੇ ਮੰਤਰੀ ਸਰਬੰਨ ਵਾਸਤੇ ਤੇ ਇੰਨਾ ਹੀ ਸੀ ਕਿ 15 ਦਿਨਾਂ ਦੇ ਵਿੱਚ ਵਿੱਚ ਸਪਸ਼ਟ ਕਰਨ ਦਿਓ ਦੇਖਣ ਪ੍ਰਧਾਨ ਸਾਹਿਬ ਦੇ ਮਾਮਲੇ ਦੇ ਵਿੱਚ ਸਿੰਘ ਸਾਹਿਬ ਨੇ ਮੀਟਿੰਗ ਰੱਖਣੀ ਹੈ ਉਸੇ ਸਿੰਘ ਸਰਬੰਦ ਕਿਉਂਕਿ ਪੰਜ ਸਿੰਘ ਸਰਬੰਦ ਦੇ ਵਿੱਚ ਉਹ